ਸ਼ਹੀਦ ਹੋ ਗਏ ਸਾਹਿਬਜ਼ਾਦੇ। ਵੇਖੋ, ਹਰ ਇੱਕ ਇਤਿਹਾਸ ਨੂੰ ਜਦੋਂ ਆਪਾਂ ਸਰਵਣ ਕਰਦੇ ਹਾਂ, ਉਹਨੂੰ ਹਰ ਇੱਕ ਪਹਿਲੂ ਨੂੰ ਮਹਿਸੂਸ ਕਰਕੇ ਚੱਲਣਾ ਜ਼ਰੂਰੀ ਹੈ। ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ ਨਾ, ਤੇ ਸਾਹਿਬਜ਼ਾਦੇ ਆਪਣੇ ਲਈ ਸਤਿਕਾਰਯੋਗ ਨੇ। ਇੱਕ ਗੱਲ ਇਹ ਵੀ ਆਪਾਂ ਨੂੰ ਚੇਤੇ ਰੱਖਣ ਯੋਗ ਹੈ, ਆਪਣੇ ਲਈ ਸਤਿਕਾਰਯੋਗ ਨੇ ਉਹ, ਪਰ ਉਸ ਸਮੇਂ ਉਹਨਾਂ ਲਈ ਥੋੜ੍ਹੀ ਸਤਿਕਾਰਯੋਗ ਸੀ ਉਹ। ਤੇ ਇੱਕ ਤਾਂ ਹੁੰਦਾ ਵੀ ਸਰੀਰ ਕਰਕੇ ਖਤਮ ਕਰ ਦੇਣਾ, ਉਹ ਤਾਂ ਉਹ ਕਰਦੇ ਹੀ ਰਹੇ, ਪਰ ਦੂਜੀ ਨੀਤੀ ਉਹਨਾਂ ਦੀ ਉਹ ਵੀ ਹੁੰਦੀ ਸੀ ਵੀ ਇਹਨਾਂ ਦੇ ਸਰੀਰਾਂ ਦੀ ਵੀ ਬੇਅਦਬੀ ਕੀਤੀ ਜਾਵੇ। ਜਿਹੜਾ ਸਰੀਰ ਹੈ ਨਾ, ਉਹਦੀ ਵੀ ਬੇਅਦਬੀ ਕੀਤੀ ਜਾਵੇ। ਹੁਣ ਜਿਵੇਂ ਉਦਾਹਰਨ ਦੇ ਤੌਰ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਜਦੋਂ ਸ਼ਹੀਦ ਕੀਤਾ, ਤੇ ਉਹਨਾਂ ਦੀ ਤਾਂ ਮਨਸ਼ਾ ਇਹੀ ਸੀ ਨਾ ਵੀ ਇਹ ਦਿੱਲੀ ਦੇ ਚਾਰੇ ਦਰਵਾਜ਼ਿਆਂ ਤੇ ਟੰਗੀਏ ਸਰੀਰ ਨੂੰ ਕੱਟ-ਕੱਟ ਕੇ, ਟੋਟੇ ਕਰਕੇ, ਦੁਨੀਆ ਵੇਖੇ, ਅੱਗੇ ਤੋਂ ਕੋਈ ਬਗਾਵਤ ਨਾ ਖੜੀ ਕਰੇ, ਕਿਸੇ ਦਾ ਹੀਆ ਨਾ ਪਵੇ ਰਾਜਿਆਂ ਦੇ ਵਿਰੁੱਧ ਉੱਠਣ ਦੀ, ਹਕੂਮਤ ਦੇ ਵਿਰੁੱਧ ਗੱਲ ਕਰਨ ਦੇ ਕਿਸੇ ਦਾ ਹੀਆ ਨਾ ਪਵੇ। ਉਹਨਾਂ ਦਾ ਤਾਂ ਮਨਸ਼ਾ ਇਹੀ ਸੀ। ਪਰ ਗੁਰੂ ਪਿਆਰਿਆਂ ਨੇ, ਆਪਾਂ ਪਹਿਲਾਂ ਹੁਣੇ ਜ਼ਿਕਰ ਕਰ ਚੁੱਕੇ ਹਾਂ, ਗੁਰੂ ਪਿਆਰਿਆਂ ਨੇ ਬੇਅਦਬੀ ਹੋਣ ਨਹੀਂ ਦਿੱਤੀ ਮਹਾਰਾਜ ਦੇ ਸਰੀਰ ਦੀ, ਸਰੀਰ ਨੂੰ ਸਾਂਭਿਆ। ਇਦਾਂ ਹੀ ਇਤਿਹਾਸ ਇਹ ਲਿਖਦਾ ਹੈ ਜੋ ਪ੍ਰਚਲਿਤ ਹੈ ਵੀ ਜਦੋਂ ਤੇਰਾਂ ਪੋਹ ਨੂੰ ਸਾਹਿਬਜ਼ਾਦੇ ਸ਼ਹੀਦ ਹੋ ਗਏ, ਇੱਕ ਦਿਨ ਉਹਨਾਂ ਦੇ ਸਰੀਰ ਇੱਕ ਦਿਨ ਬਾਅਦ ਚ ਸੰਸਕਾਰ ਹੋਇਆ ਅੱਜ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਕਹਿੰਦੇ ਉਹਨਾਂ ਨੇ ਨਾ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਚੁੱਕ ਕੇ ਜੰਗਲ 'ਚ ਸੁਟਵਾ ਦਿੱਤਾ ਸੀ, ਕਿਉਂਕਿ ਇਹ ਸਾਰਾ ਉਜਾੜ ਹੀ ਸੀ। ਜਿਹੜਾ ਕਿਲ੍ਹਾ ਸੀ ਨਾ ਜੀ, ਇਹ ਕਿਲ੍ਹੇ ਤੋਂ ਜਿੱਥੇ ਸਾਹਿਬਜ਼ਾਦੇ ਇੱਕ ਵਜ਼ੀਰ ਖਾਂ ਰਹਿੰਦਾ ਸੀ, ਜਿੱਥੇ ਸ਼ਹੀਦ ਕੀਤੇ ਗਏ, ਉਦੋਂ ਦੂਰ ਤੱਕ ਜਿਹੜਾ ਸੀ ਉਹ ਉਜਾੜ ਬੀਆਬਾਨ ਹੀ ਸੀ। ਕਹਿੰਦੇ ਇਹਨਾਂ ਨੇ ਸਰੀਰ ਉੱਥੇ ਸੁਟਵਾ ਤੇ। ਇਹ ਵੀ ਗਾਥਾ ਮਿਲਦੀ ਹੈ ਵੀ ਸਾਰੀ ਰਾਤ ਸਾਹਿਬਜ਼ਾਦਿਆਂ ਦੇ ਸਰੀਰ ਤੇ ਮਾਤਾ ਜੀ ਦੇ ਸਰੀਰ ਦੀ ਸ਼ੇਰਾਂ ਨੇ ਰਾਖੀ ਕੀਤੀ, ਜਿੰਨਾ ਚਿਰ ਸੰਸਕਾਰ ਨਹੀਂ ਹੋਇਆ।
ਇਸ ਲਈ ਇਹ ਕੋਈ ਅਤਕਥਨੀਆਂ ਨਹੀਂ, ਇਹ ਕੋਈ ਬੇਬੁਨਿਆਦ ਬਾਤਾਂ ਨਹੀਂ। ਇਸ ਘਰ ਦੇ ਵਿੱਚ ਬਹੁਤ ਕੁਝ ਵਰਤਦਾ ਹੈ। ਇਹਨੂੰ ਸਮਝਿਓ ਜੇ ਗੁਰੂ ਪਿਆਰਿਓ, ਭਾਵਨਾ ਵਾਲੇ ਸਿੱਖ ਇਹਨਾਂ ਗੱਲਾਂ ਨੂੰ ਸਮਝ ਜਾਂਦੇ ਨੇ। ਇੱਥੇ ਦਾਸ ਬੜੀ ਵਾਰੀ ਬੇਨਤੀ ਕਰਦਾ ਵੀ ਇੱਥੇ ਤਾਂ ਬੰਦੇ ਦਾ ਦਿਮਾਗੀ ਪੱਧਰ ਜਦੋਂ ਮੁੱਕ ਜਾਂਦਾ ਨਾ, ਉਦੋਂ ਅੱਗੇ ਗੱਲਾਂ ਸ਼ੁਰੂ ਹੁੰਦੀਆਂ ਨੇ ਗੁਰੂ ਨਾਨਕ ਸਾਹਿਬ ਦੇ ਘਰ ਦੀਆਂ। ਕੋਈ ਅਤਕਥਨੀ ਨਹੀਂ ਹੈ। ਇਤਿਹਾਸ 'ਚ ਬੜੇ ਕੌਤਕ ਵਰਤਦੇ ਨੇ ਇਦਾਂ ਦੇ। ਹੁਣ ਜਿਹੜੇ ਦੀਵਾਨ ਟੋਡਰ ਮੱਲ ਜੀ ਦੀ ਗੱਲ ਆਪਾਂ ਕਰਦੇ ਹਾਂ, ਵੈਸੇ ਤਾਂ ਕਿਸੇ ਦੀ ਹਿੰਮਤ ਹੀ ਨਹੀਂ ਪਈ, ਕੋਈ ਵਜ਼ੀਰ ਖਾਨ ਦੇ ਭੈ ਹੀ ਇੰਨਾ ਸੀ, ਆਮ ਬੰਦੇ ਨਹੀਂ ਉਹ। ਟੋਡਰ ਮੱਲ ਜੀ ਆਮ ਬੰਦਾ ਨਹੀਂ, ਟੋਡਰ ਮੱਲ ਬਹੁਤ ਅਮੀਰ ਹਸਤੀ ਹੈ ਉਸ ਵੇਲੇ ਦੀ, ਜਿੰਦੀ ਸਰਕਾਰੇ ਦਰਬਾਰੇ ਵੀ ਬੜੀ ਪਹੁੰਚ ਹੈ। ਇਤਿਹਾਸ ਨੇ ਤਾਂ ਇਹ ਵੀ ਲਿਖਿਆ ਹੈ, ਕਹਿੰਦੇ ਟੋਡਰ ਮੱਲ ਜੀ ਨੂੰ ਪਤਾ ਬਾਅਦ ਵਿੱਚ ਲੱਗਾ, ਨਹੀਂ ਤਾਂ ਉਹ ਤਾਂ ਪਹਿਲਾਂ ਹੀ ਪੈਸਾ ਭਰ ਕੇ, ਆਪਣਾ ਧਨ ਭਰ ਕੇ, ਜੋ ਵੀ ਉਹਨੂੰ ਚਾਹੀਦਾ ਸੀ ਭਰ ਕੇ ਸਾਹਿਬਜ਼ਾਦਿਆਂ ਨੂੰ ਜਿਉਂਦੇ ਹੀ ਛਡਵਾਉਣਾ ਚਾਹੁੰਦੇ ਸੀ ਉਹ ਤਾਂ ਜਿਉਂਦਿਆਂ ਹੀ। ਪਰ ਉਹ ਉਹ ਜਿਵੇਂ ਭਾਣਾ ਵਰਤਣਾ ਸੀ, ਉਹ ਉਹਨਾਂ ਨੂੰ ਬਾਅਦ ਚ ਪਤਾ ਲੱਗਾ ਜਾਂ ਉਸ ਸਮੇਂ ਨਾ ਪਤਾ ਲੱਗ ਸਕਿਆ ਜਾਂ ਨਾ ਉਹਨਾਂ ਕੋਲੇ ਪ੍ਰਬੰਧ ਹੋ ਸਕਿਆ। ਇਸ ਲਈ ਹੁਣ ਵਜ਼ੀਰ ਖਾਨ ਹੈ ਜਿਹੜਾ, ਇਹ ਗੱਲ ਪ੍ਰਚਲਿਤ ਹੈ, ਉਹਨੇ ਕੀਤੀ ਹੋਈ ਹੈ ਵੀ ਜਿਹੜਾ ਵੀ ਸਾਹਿਬਜ਼ਾਦਿਆਂ ਦੀ ਸਹਾਇਤਾ ਕਰੇਗਾ ਜਾਂ ਉਹਨਾਂ ਨੂੰ, ਉਹਦੇ ਪਰਿਵਾਰ ਨੂੰ ਕੋਹਲੂ ਚ ਪੀੜਿਆ ਜਾਵੇਗਾ। ਹੁਣ ਟੋਡਰ ਮੱਲ ਜੀ ਜਿਹੜੇ ਸਰਕਾਰੇ ਦਰਬਾਰੇ ਪਹੁੰਚਿਆ ਤੇ ਇਹਨਾਂ ਨੇ ਵਜ਼ੀਰ ਖਾਨ ਨਾਲ ਗੱਲ ਕੀਤੀ ਤੇ ਉਹਨੇ ਕਿਹਾ, ਕਹਿੰਦਾ ਵੀ ਜਗ੍ਹਾ ਤਾਂ ਮਿਲ ਜੂ ਪਰ ਮਿਲੂ ਬਹੁਤ ਤੈਨੂੰ ਮਹਿੰਗੀ, ਵੇਖ ਲੈ, ਜੇ ਖਰੀਦ ਲਾ ਤੇ ਖਰੀਦ ਸਕਦਾ ਤੇ ਖਰੀਦ ਲੈ। ਹੁਣ ਕੋਈ ਜਗ੍ਹਾ ਦੇਣ ਲਈ ਵੀ ਨਹੀਂ ਤਿਆਰ, ਵਜ਼ੀਰ ਖਾਨ ਤੋਂ ਡਰਦਾ ਹੋਇਆ। ਇਸ ਲਈ ਇਤਿਹਾਸ ਜ਼ਿਕਰ ਕਰਦਾ ਚੌਧਰੀ ਅੱਤੇ ਤੋਂ ਜਗ੍ਹਾ ਖਰੀਦੀ ਹੈ, ਚੌਧਰੀ ਅੱਤੇ ਤੋਂ। ਹੁਣ ਇੱਥੇ ਇਤਿਹਾਸ ਦੋ ਰਾਇਆਂ ਦਿੰਦਾ ਆ ਵੀ ਇਹ ਪੈਸਾ ਜਾਂ ਉਹ ਮੋਹਰਾਂ ਚੌਧਰੀ ਅੱਤੇ ਨੇ ਲਈਆਂ ਨੇ ਜਾਂ ਵਜ਼ੀਰ ਖਾਨ ਨੇ ਲਈਆਂ ਨੇ। ਹੁਣ ਮੋਹਰਾਂ ਖੜੀਆਂ ਕਰਕੇ ਜਗ੍ਹਾ ਖਰੀਦਣ ਦੀ ਬਾਤ ਹੈ, ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਆ। ਤੱਥ ਜੋ ਦੱਸਦੇ ਨੇ ਇਤਿਹਾਸ ਦੇ, ਕਹਿੰਦੇ ਅਠੱਤਰ ਹਜ਼ਾਰ ਸੋਨੇ ਦੀ ਮੋਹਰ ਖੜੀ ਕੀਤੀ ਗਈ ਹੈ। ਅਠੱਤਰ ਹਜ਼ਾਰ। ਇੱਕ ਮੋਹਰ ਦਾ ਜਿਹੜਾ ਵਜ਼ਨ ਹੈ ਇੱਕ ਤੋਲਾ, ਸੋਨੇ ਦੀ ਮੋਹਰ ਹੈ ਇੱਕ ਤੋਲਾ ਉਹਦਾ ਵਜ਼ਨ ਹੈ। ਖੜੀਆਂ ਕੀਤੀਆਂ ਨੇ ਕਤਾਰਾਂ, ਜਦੋਂ ਵਜਨ ਤੋਲਦੇ ਆ ਤੇ ਜੋ ਤੱਥ ਦੱਸਦੇ ਨੇ ਸੱਤ ਸੌ ਅੱਸੀ ਕਿਲੋ ਵਜਨ ਬਣਦਾ ਆ, ਸੱਤ ਕੁਇੰਟਲ ਅੱਸੀ ਕਿਲੋ, ਇੰਨਾ ਸੋਨਾ ਆ ਜਿਹੜਾ ਲਗਭਗ ਕੇ ਗੁਰੂ ਪਿਆਰਿਓ ਜਦੋਂ ਆਪਾਂ ਇਹਨੂੰ ਕਹਿੰਦੇ ਲਗਭਗ ਪੰਜ ਸੱਤ ਗਜ ਦਾ ਦਸ ਗਜ ਤੱਕ ਸੀਗੀ ਇਹ ਜਗ੍ਹਾ ਜਿਹੜੀ ਖਰੀਦੀ ਸੀ, ਜਿੱਥੇ ਕਿਉਂਕਿ ਉਨੀ ਕੀ ਖਰੀਦੀ ਸੀ ਜਿਹਦੇ ਤੇ ਅੰਗੀਠਾ ਬਣ ਜੇ, ਚਿਖਾ ਬਣ ਜੇ, ਉਨੀ ਖਰੀਦੀ ਸੀ। ਕਹਿੰਦੇ ਤਕਰੀਬਨ ਬਣਦੀ ਹੈ ਛੇ ਸੌ ਅੱਠ ਕਰੋੜ ਦੀ, ਮਤਲਬ ਛੇ ਅਰਬ ਅੱਠ ਕਰੋੜ ਤੇ ਚਾਲੀ ਲੱਖ, ਮਤਲਬ ਕਿ ਜਿਹੜੇ ਅੰਕੜੇ ਕੱਢੇ ਗਏ ਨੇ। ਕਹਿਣ ਦਾ ਭਾਵ ਇਹ ਹੈ ਵੀ ਇੱਕ ਗਜ ਕਹਿੰਦੇ ਜੇ ਢਾਲੀਏ ਤਾਂ ਲਗਭਗ ਸੱਠ ਕਰੋੜ ਦਾ ਇੱਕ ਗਜ ਹੈ, ਸੱਠ ਕਰੋੜ ਦਾ ਇੱਕ ਗਜ ਅੱਜ ਦੇ ਕੀਮਤ ਦੇ ਹਿਸਾਬ ਦੇ ਨਾਲ। ਦੁਨੀਆ 'ਚ ਕਹਿੰਦੇ ਕਿਤੇ ਵੀ ਕਿਸੇ ਵੀ ਕੰਟਰੀ 'ਚ ਜਗ੍ਹਾ ਇੰਨੀ ਮਹਿੰਗੀ ਨਹੀਂ ਹੈ, ਵੱਧ ਤੋਂ ਵੱਧ ਅੱਠ ਦਸ ਕਰੋੜ ਦਾ ਗਜ ਮਿਲ ਸਕਦਾ ਮਿਲਦਾ ਆ, ਪਰ ਇਹ ਸਭ ਤੋਂ ਮਹਿੰਗੀ ਜਗ੍ਹਾ ਸੱਠ ਕਰੋੜ ਦਾ ਇੱਕ ਗਜ ਢਲਦਾ ਆ ਗੁਰੂ ਪਿਆਰਿਓ। ਉਹ ਵੀ ਜੇ ਦਸ ਗਜ ਦੇ ਨਾਲ ਹਿਸਾਬ ਕਰੀਏ, ਜੇ ਸੱਤ ਪੰਜ ਜਾਂ ਸੱਤ ਗਜ ਨਾਲ ਹਿਸਾਬ ਕਰੀਏ ਤੇ ਉਹ ਰੇਟ ਹੋਰ ਉੱਪਰ ਚਲਾ ਜਾਵੇਗਾ। ਇਹ ਜਗ੍ਹਾ ਖਰੀਦੀ ਟੋਡਰ ਮੱਲ ਜੀ ਨੇ। ਹੁਣ ਮਾਤਾ ਜੀ ਦਾ ਇਸ਼ਨਾਨ ਕਰਵਾਇਆ ਆ ਕਿੰਨੇ? ਮੋਤੀ ਰਾਮ ਮਹਿਰਾ ਜੀ ਦੀ ਪਤਨੀ ਤੇ ਮਾਈ ਨੇ। ਮੋਤੀ ਰਾਮ ਮਹਿਰਾ ਜੀ ਦੀ ਪਤਨੀ ਦਾ ਨਾਮ ਹੈ ਬੀਬੀ ਭੋਲੀ, ਮਾਈ ਦਾ ਨਾਮ ਹੈ ਮਾਈ ਲੱਧੋ। ਇੱਕ ਪੁੱਤਰ ਹੈ ਛੇ ਸਾਲ ਦਾ, ਉਹਦਾ ਨਾਮ ਨਰੈਣਾ। ਤੇ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਇਸ਼ਨਾਨ ਕਰਵਾਇਆ ਆ ਟੋਡਰ ਮੱਲ ਜੀ ਨੇ, ਇਹਨਾਂ ਦੇ ਭਰਾ ਨੇ ਤੇ ਮੋਤੀ ਰਾਮ ਮਹਿਰਾ ਜੀ ਨੇ। ਇਸ਼ਨਾਨ ਕਰਵਾ ਕੇ ਚੰਦਨ ਦੀ ਚਿਖਾ ਚਿਣੀ ਹੈ, ਆਮ ਲੱਕੜ ਨਹੀਂ, ਚੰਦਨ ਦੀ ਚਿਖਾ, ਚੰਦਨ ਦਾ ਅੰਗੀਠਾ ਤਿਆਰ ਕੀਤਾ ਗਿਆ ਆ, ਲੱਕੜ ਜਿਹੜੀ ਪਾਈ ਗਈ ਹੈ ਚੰਦਨ ਦੀ। ਕਹਿੰਦੇ ਖੱਚਰਾਂ ਤੇ ਮੋਹਰਾਂ ਲੱਦ ਕੇ ਲੈ ਕੇ ਆਏ ਸੀ। ਕਿੱਡਾ ਪ੍ਰਬੰਧ ਕੀਤਾ ਹੋਵੇਗਾ, ਕੀ ਕੁਝ ਵੇਚਿਆ ਹੋਵੇਗਾ ਗੁਰੂ ਪਿਆਰਿਓ। ਠੀਕ ਹੈ ਧਨੀ ਬੰਦਾ ਸੀ, ਪਰ ਇੰਨਾ ਧਨ ਕੋਲ ਤਾਂ ਨਹੀਂ ਹੋਣਾ। ਕਿਹੜੀ ਕਿਹੜੀ ਆਪਣੀ ਜ਼ਮੀਨ, ਕਿਹੜੀ ਕਿਹੜੀ ਜਾਇਦਾਦ ਜਾਂ ਕਿਹੜੀ ਕਿਹੜੀ ਸੰਪਤੀ ਵੇਚੀ ਹੋਵੇਗੀ, ਕਿਵੇਂ ਪ੍ਰਬੰਧ ਕੀਤਾ ਹੋਵੇਗਾ। ਤਾਂ ਆਪਾਂ ਬੇਨਤੀ ਕਰਦੇ ਹੁੰਦੇ ਵੀ ਗੱਲ ਕਰਕੇ ਨਿਕਲਣਾ ਹੋਰ ਗੱਲ ਹੈ, ਗੱਲ ਨੂੰ ਸਮਝਣਾ, ਵਿਚਾਰਨਾ, ਰੁਕਣਾ, ਮਹਿਸੂਸ ਕਰਨਾ ਹੋਰ ਬਾਤ ਹੈ।
ਇੱਕ ਵਿਦਵਾਨ ਲਿਖਦਾ, ਕਹਿੰਦਾ ਦੁੱਧ ਵੀ ਬਹੁਤ ਮਹਿੰਗਾ ਪਿਆ ਜਿਹੜਾ ਮੋਤੀ ਰਾਮ ਮਹਿਰਾ ਜੀ ਨੇ ਪਿਆਇਆ। ਕਹਿੰਦਾ ਸੱਠ ਰੁਪਏ ਲੀਟਰ, ਸੱਤਰ ਰੁਪਏ ਲੀਟਰ ਲੀਟਰ ਸੌ ਰੁਪਏ ਲੀਟਰ, ਹਜ਼ਾਰ ਰੁਪਏ ਲੀਟਰ। ਕਹਿੰਦੇ ਤੇ ਇੱਥੇ ਤਾਂ ਮੁੱਲ ਹੀ ਨਹੀਂ ਕੋਈ ਦੁੱਧ ਦਾ, ਕਿਉਂਕਿ ਦੁੱਧ ਬਦਲੇ ਉਹਨੇ ਉਹਨੇ ਆਪਣਾ ਸਾਰਾ ਪਰਿਵਾਰ ਸ਼ਹੀਦ ਕਰਵਾਇਆ। ਇਹਨੇ ਧੰਨ ਉਹਨਾਂ ਸਾਰਿਆਂ ਦੀਆਂ ਕਮਾਈਆਂ। ਕੁੰਮੇ ਮਾਸ਼ਕੀ ਦੀ ਸੇਵਾ ਧੰਨ, ਲక్ష్ਮੀ ਬਾਈ ਬ੍ਰਾਹਮਣੀ ਦੀ ਸੇਵਾ ਧੰਨ, ਮੋਤੀ ਰਾਮ ਮਹਿਰਾ ਜੀ ਦੀ ਕਮਾਈ ਧੰਨ, ਟੋਡਰ ਮੱਲ ਜੀ ਦੀ ਕਮਾਈ ਧੰਨ। ਤੇ ਇੱਕ ਹਾ ਦਾ ਨਾਰਾ ਮਾਰਨ ਵਾਲੇ ਨੂੰ ਵੀ ਕੌਮ ਯਾਦ ਕਰਦੀ ਹੈ। ਉਧਰ ਗੰਗੂ ਬਦ ਜਾਤ ਬਦ ਸਫਾਤ, ਉਧਰੋਂ ਸੁੱਚਾ ਨੰਦ, ਵਜ਼ੀਰ ਖਾਨ, ਜਿਨ੍ਹਾਂ ਨੇ ਵਿਰੋਧ ਦੇ ਵਿੱਚ ਰੋਲ ਨਿਭਾਇਆ ਆ। ਜਾਨੀ ਖਾਂ ਮਾਨੀ ਖਾਂ, ਸ਼ਾਸ਼ਲ ਬੇਗ ਬਾਸ਼ਲ ਬੇਗ ਜਲਾਦ, ਉਹ ਵਿਰੋਧੀ ਧਿਰ ਨੇ, ਉਹ ਗਦਾਰ ਨੇ, ਇੱਧਰ ਕਿਰਦਾਰ ਵਾਲੇ ਨੇ, ਉੱਚੇ ਕਿਰਦਾਰ ਵਾਲੇ। ਇਸ ਲਈ ਚਿਖਾ ਚਿਣੀ ਗਈ, ਅੰਗੀਠਾ ਤਿਆਰ ਕੀਤਾ ਗਿਆ। ਮਾਤਾ ਗੁਜਰ ਕੌਰ ਜੀ ਦੇ ਸੱਜੇ ਪਾਸੇ ਖੱਬੇ ਪਾਸੇ ਸਾਹਿਬਜ਼ਾਦੇ ਲਟਾਏ ਗਏ। ਇੱਕ ਪਾਸੇ ਸਾਹਿਬਜ਼ਾਦਾ ਜੋਰਾਵਰ ਸਿੰਘ, ਇੱਕ ਪਾਸੇ ਫਤਿਹ ਸਿੰਘ। ਤੇ ਜਿੱਥੇ ਅੱਜ ਜੋਤੀ ਸਰੂਪ ਗੁਰਦੁਆਰਾ ਸਾਹਿਬ ਹੈ, ਇੱਥੇ ਟੋਡਰ ਮੱਲ ਜੀ ਨੇ ਅਗਨ ਭੇਟਾ ਕੀਤਾ, ਸਰੀਰ ਸੰਸਕਾਰ ਹੋਇਆ। ਸੰਸਕਾਰ ਤੋਂ ਬਾਅਦ ਇਤਿਹਾਸ ਇਹ ਲਿਖਦਾ ਆ, ਕਹਿੰਦੇ ਜਿਹੜੀਆਂ ਅਸਥੀਆਂ ਸੀ, ਫੁੱਲ ਸੀ, ਉਹਨਾਂ ਨੂੰ ਕੁੱਜੇ 'ਚ ਪਾ ਕੇ ਤੇ ਇੱਥੇ ਦੱਬਿਆ ਗਿਆ, ਇਸੇ ਜਗ੍ਹਾ ਤੇ ਦੱਬ ਦਿੱਤਾ ਸੀ ਥੱਲੇ ਧਰਤੀ ਦੇ ਵਿੱਚ। ਇਹ ਵੀ ਤੱਥ ਮਿਲਦਾ ਜਿਹੜੀ ਰਾਖ ਸੀ ਉਹ ਕੋਈ ਗੁਰੂ ਕਾ ਪਿਆਰਾ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਲੈ ਗਿਆ ਸੀ। ਮਾਤਾ ਜੀ ਦੇ ਸਰੀਰ ਦੀ ਰਾਖ, ਸਾਹਿਬਜ਼ਾਦਿਆਂ ਦੇ ਸਰੀਰ ਦੀ ਰਾਖ। ਉਦੋਂ ਬਾਅਦ ਵਿੱਚ ਟੋਡਰ ਮੱਲ ਜੀ ਬਾਰੇ ਕੋਈ ਕਹਿੰਦਾ ਆ ਵੀ ਉਹ ਸਰਹੰਦ ਛੱਡ ਗਏ ਸੀ ਕਿਉਂਕਿ ਵਜ਼ੀਰ ਖਾਂ ਉਹਨਾਂ ਨੂੰ ਤੰਗ ਕਰਨ ਲੱਗ ਪਿਆ ਸੀ। ਕਈਆਂ ਨੇ ਲਿਖਿਆ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਇਹਦੇ ਬਾਰੇ ਤੱਥ ਸਪਸ਼ਟ ਨਹੀਂ ਮਿਲਦੇ, ਪਰ ਜਿਹੜਾ ਮੋਤੀ ਰਾਮ ਮਹਿਰਾ ਸੀ, ਉਹਨਾਂ ਦੇ ਪਰਿਵਾਰ ਨੂੰ ਸਭ ਤੋਂ ਪਹਿਲਾਂ ਛੇ ਸਾਲਾਂ ਦੇ ਪੁੱਤ ਨਰਾਇਣੀ ਨੂੰ ਸ਼ਹੀਦ ਕੀਤਾ, ਕੋਹਲੂ ਚ ਪੀੜਿਆ। ਹੁਣ ਕੋਹਲੂ ਦੀ ਗੱਲ ਵੀ ਆਪਾਂ ਕਹਿ ਦਿੰਨੇ ਆ, ਕਹਿ ਕੇ ਅੱਗੇ ਲੰਘ ਜਾਂਦੇ ਆ।
ਆਪਾਂ ਗੰਨਾ ਵੇਖਦੇ ਹਾਂ, ਗੰਨੇ ਦਾ ਰਸ ਕੱਢਿਆ ਜਾਂਦਾ, ਉਹ ਵੀ ਇੱਕ ਕੋਹਲੂ ਹੈ, ਛੋਟਾ ਕੋਹਲੂ ਹੈ। ਦੋ ਦੋ ਪੋੜੀ ਨੇ ਨਾ, ਉਹਨਾਂ ਪੁੜਾਂ ਦੇ ਵਿੱਚ ਦੀ ਗੰਨਾ, ਜਦ ਤੁਸੀਂ ਇਹ ਵੇਖ ਲਓ ਵੀ ਗੰਨੇ ਦਾ ਰਸ ਹੈ ਨਾ ਜਿਹੜਾ, ਉਹ ਵੀ ਬਾਹਰ ਛਿੱਟਾ ਮਾਰਦਾ ਆ। ਜਦੋਂ ਕੋਹਲੂ ਵੀ ਇਦਾਂ ਹੁੰਦਾ ਆ, ਪੈਰਾਂ ਵਾਲੇ ਪਾਸਿਓਂ ਸਰੀਰ ਨੂੰ ਪਾਇਆ ਜਾਂਦਾ ਆ। ਉਹਨੇ ਪੀੜਦੇ ਪੀੜਦੇ, ਚਲੋ ਅੱਜ ਤਾਂ ਮਸ਼ੀਨਾਂ ਨੇ, ਇੰਜਣ ਲੱਗੇ ਹੁੰਦੇ ਨੇ, ਉਦੋਂ ਹੱਥਾਂ ਨਾਲ ਹੀ ਗੇੜਿਆ ਜਾਂਦਾ ਸੀ। ਤੇ ਉਹ ਪੈਰਾਂ ਵਾਲੇ ਪਾਸਿਓਂ ਸਰੀਰ ਪਾਉਣਾ ਆ, ਉਹਨੇ ਨਾ ਕੋਹਲੂ ਨੇ ਗੁਰੂ ਪਿਆਰਿਓ ਸਰੀਰ ਭੰਨਣਾ ਆ, ਆਪ ਥੋੜੀ ਪਿੱਛੇ ਹੋਣਾ ਆ। ਉਹਨੇ ਤਾਂ ਹੱਡੀਆਂ ਦਾ ਚੂਰਮਾ ਬਣਾ ਦੇਣਾ ਆ, ਮਾਸ ਤੋੜ ਦੇਣਾ ਆ। ਕੋਹਲੂ ਚ ਪੀੜਨਾ ਤਾਂ ਬਹੁਤ ਤਸ਼ੱਦਦ ਭਰੀ ਮੌਤ ਹੈ ਜਿਹੜੀ, ਬਹੁਤ ਜ਼ਿਆਦਾ। ਤੁਸੀਂ ਐਂ ਲਾ ਲਓ ਵੀ ਇੱਕ ਹੱਡੀ ਵੀ ਆਪਣੀ ਟੁੱਟ ਜੇ ਤੇ ਬੰਦੇ ਨੂੰ ਘਬਰਾਹਟ ਹੋਣ ਲੱਗ ਪੈਂਦੀ ਹੈ, ਚੱਕਰ ਆਉਣ ਲੱਗ ਪੈਂਦੇ ਨੇ। ਇੱਕ ਹੱਡੀ ਵੀ ਜਿੰਦੀ ਟੁੱਟਦੀ ਜਦੋਂ ਕਿਤੇ, ਜਾਂ ਇੱਕ ਸੱਟ ਵੀ ਆਪਣੇ ਲੱਗਦੀ ਨਾ ਕੋਈ ਕਿਤੇ ਵੀ ਲੱਗੇ ਤੇ ਚੱਕਰ ਆਉਣ ਲੱਗ ਪੈਂਦੇ ਨੇ। ਉਹ ਕੋਹਲੂ ਚ ਪੀੜਿਆ, ਜਿਹੜਾ ਪਹਿਲਾ ਬੱਚਾ ਪੀੜਿਆ, ਫਿਰ ਇਹਦੀ ਮਾਂ ਪੀੜੀ ਮਾਈ ਲੱਦ ਮਾਈ ਲੱਧੋ, ਫਿਰ ਇਹਦੀ ਧਰਮ ਸੁਪਤਨੀ ਬੀਬੀ ਭੋਲੀ, ਫਿਰ ਇਹਨੂੰ ਬਾਬਾ ਮੋਤੀ ਰਾਮ ਜੀ ਮਹਿਰਾ ਨੂੰ। ਇਸ ਲਈ ਇਹਨੇ ਹੱਡੀਆਂ ਨੂੰ ਚੂਰਮਾ ਬਣਾਉਂਦੇ ਜਾਣਾ ਆ, ਐ ਅੰਦਰ ਹੀ ਫੇਹ ਦੇਣਾ ਆ ਮਾਸ, ਤੇ ਜਿਹੜੇ ਲਹੂ ਦੇ ਫੁਹਾਰੇ ਨੇ ਉਹ ਐ ਛੁੱਟਣੇ ਨੇ ਮਾਸ, ਜਿਵੇਂ ਨਾ ਗੁਬਾਰਾ ਨਹੀਂ ਟੁੱਟਦਾ, ਗੁਬਾਰੇ 'ਚ ਪਾਣੀ ਭਰਿਆ ਹੋਵੇ ਤੇ ਉਹਨੂੰ ਉਹਨੂੰ ਤੋੜੋ ਤੇ ਉਹ ਪਾਣੀ ਐ ਡੁੱਲਦਾ ਆ, ਉੱਦਾਂ ਨਾ ਮਤਲਬ ਕਿ ਜਦੋਂ ਕੋਹਲੂ ਦੇ ਵਿੱਚੋਂ ਸਰੀਰ ਪੀੜਿਆ ਜਾਂਦਾ ਆ। ਇਤਿਹਾਸ ਦੇ ਤੱਥ ਦੱਸਦੇ ਨੇ, ਕਹਿੰਦੇ ਵੀ ਬਾਬਾ ਮੋਤੀ ਰਾਮ ਜੀ ਦਾ ਸਰੀਰ ਥੋੜਾ ਭਾਰਾ ਸੀ, ਜਦੋਂ ਲੱਤਾਂ ਵਾਲੇ ਪਾਸਿਓਂ ਪਾਇਆ ਨਾ ਸਰੀਰ ਨੂੰ, ਪੇਟ ਤੱਕ ਤਾਂ ਸਰੀਰ ਅੰਦਰ ਚਲਾ ਗਿਆ, ਪਰ ਅੱਗੇ ਕੋਹਲੂ 'ਚ ਫਸ ਗਿਆ ਸਰੀਰ ਭਾਰਾ ਹੋਣ ਕਰਕੇ। ਕਹਿੰਦੇ ਫਿਰ ਉਹਨਾਂ ਨੇ ਨਾ ਪੋਲ ਕੋਹਲੂ ਪੁੱਠਾ ਗੇੜਿਆ, ਜਦੋਂ ਪੁੱਠਾ ਗੇੜਿਆ ਉਹ ਸਰੀਰ ਅੱਧ ਵਿਚਾਲਿਓ ਟੁੱਟ ਗਿਆ ਤੇ ਬਹੁਤ ਤਸ਼ੱਦਦ ਭਰੀ ਜਿਹੜੀ ਹੈ ਸ਼ਹਾਦਤ ਪ੍ਰਾਪਤ ਕੀਤੀ ਬਾਬਾ ਮੋਤੀ ਰਾਮ ਮਹਿਰਾ ਜੀ ਨੇ, ਤੜਫ ਤੜਫ ਕੇ ਪ੍ਰਾਣ ਤਿਆਗੇ। ਇਹ ਨਾ ਜਿਹੜਾ ਕਹਿ ਦੇਣਾ ਬਹੁਤ ਸੌਖਾ ਆ, ਤਾਈਓ ਤਾਂ ਇੱਥੇ ਅਰਦਾਸ ਵਿੱਚ ਆਪਾਂ ਇਹਨਾਂ ਦਾ ਨਾਮ ਹੈ ਸਾਰੇ ਸ਼ਹੀਦਾਂ ਦਾ, ਕਮਾਈ ਵਾਲਿਆਂ ਦਾ। ਇਸ ਲਈ ਇੱਥੇ ਨਾ ਗੁਰੂ ਨੇ ਉਹਨਾਂ ਨੂੰ ਧੰਨ ਕਿਹਾ ਆ ਜਿਨ੍ਹਾਂ ਨੇ ਗੁਰੂ ਖਾਤਰ ਕੁਝ ਕੀਤਾ ਆ, ਧਰਮ ਖਾਤਰ ਆਪਣਾ ਕੁਝ ਵਾਰਿਆ ਆ।
ਐਵੇਂ ਨਹੀਂ ਨਾਮ ਚੱਲਦੇ, ਐਵੇਂ ਨਹੀਂ ਨਿਸ਼ਾਨ ਝੁੱਲਦੇ, ਐਵੇਂ ਨਹੀਂ ਉਹਨਾਂ ਦੀਆਂ ਯਾਦਾਂ ਵਿੱਚ ਗੁਰਦੁਆਰੇ ਬਣਦੇ, ਗੇਟ ਬਣਦੇ। ਬੜੀਆਂ ਵੱਡੀਆਂ ਕਮਾਈਆਂ ਆ, ਆਪਾਂ ਤਾਂ ਸੋਚ ਵੀ ਨਹੀਂ ਸਕਦੇ। ਆਪਾਂ ਨੂੰ ਤਾਂ ਸੁਣ ਕੇ ਤੇ ਸੋਚ ਕੇ ਹੀ ਲੂੰ ਕੰਡੇ ਖੜੇ ਹੋ ਜਾਂਦੇ ਨੇ, ਤੇ ਉਹਨਾਂ ਦੀਆਂ ਕਮਾਈਆਂ ਕਿੱਡੀਆਂ ਧੰਨ ਨੇ ਗੁਰੂ ਪਿਆਰਿਓ। ਇਸ ਲਈ ਆਪਾਂ ਨਿੱਤ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ। ਕਿੱਡੀਆਂ ਬੰਦ ਬੰਦ ਕਟਾਉਣਾ ਕਿਤੇ ਸੌਖੀ ਜੀ ਸੌਖੀ ਮੌਤ ਸੀ ਕਿਤੇ? ਐਡਾ ਤਸ਼ੱਦਦ, ਜਿਉਂਦੇ ਬੰਦੇ ਦੇ ਬੰਦ ਬੰਦ ਕੱਟੀ ਜਾਣੇ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰ ਖੋਪਰ ਲੱਥੇ, ਉਹ ਕਿਤੇ ਸੌਖਾ ਆ ਕਿਤੇ? ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਰਾਏ ਗਏ, ਸਾਰਾ ਕੁਝ। ਮਤਲਬ ਕਿ ਇਹ ਸਾਰੇ ਹੀ ਮਰਜੀਵੜੇ ਮਹਾਂਪੁਰਖ ਬੰਦਗੀ ਵਾਲੇ ਧੰਨ ਨੇ ਗੁਰੂ ਪਿਆਰਿਓ। ਇਸ ਲਈ ਉਹਨਾਂ ਸਿੱਖਾਂ ਦੀ ਕਮਾਈ ਵੀ ਧੰਨ ਹੈ ਜਿਨ੍ਹਾਂ ਨੇ ਬਾਅਦ ਚ ਗੁਰਦੁਆਰੇ ਬਣਾਏ। ਇਹ ਕਿਤੇ ਗੁਰਦੁਆਰੇ ਉਦੋਂ ਥੋੜੀ ਬਣ ਗਏ ਸੀ। ਜਦੋਂ ਹਿਸਟਰੀ ਨੂੰ ਪੜਚੋਲਦੇ ਆ ਪਤਾ ਲੱਗਦਾ ਆ ਕੋਈ ਗੁਰੂ ਘਰ ਕਿੰਨੇ ਕਿੰਨੇ ਸਾਲ ਬਾਅਦ ਬਣਿਆ, ਕੋਈ ਕਿੰਨੇ ਸਾਲ ਬਾਅਦ ਬਣਿਆ, ਕਿਸੇ ਨੂੰ ਕਿੰਦਾ ਸੁਪਨਾ ਆਇਆ, ਕਿਸੇ ਨੂੰ ਕਿੰਦਾ ਸੁਪਨਾ ਆਇਆ। ਜਦੋਂ ਕਹਿੰਦੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਵੀ ਬਣਿਆ ਤੇ ਮਾਤਾ ਗੁਜਰ ਕੌਰ ਜੀ ਨੂੰ ਮਾਤਾ ਗੁਜਰ ਕੌਰ ਜੀ ਦਾ ਸੁਪਨਾ ਆਉਂਦਾ ਤੇ ਕਹਿੰਦੇ ਵੀ ਸਾਡਾ ਸਥਾਨ ਉੱਥੇ ਵੀ ਆ, ਉੱਥੇ ਵੀ ਬਣਾਓ। ਇਦਾਂ ਤਾਈਓ ਵੀ ਉਹਨਾਂ ਦੀ ਕਮਾਈਆਂ ਵੀ ਧੰਨ ਜਿਨ੍ਹਾਂ ਨੇ ਗੁਰੂ ਖਾਤਰ ਆਪਣਾ ਆਪਾ ਵਾਰਿਆ। ਇਸ ਲਈ ਅੱਜ ਦਾ ਉਹ ਦਿਨ ਹੈ ਗੁਰੂ ਪਿਆਰੇ। ਤੇ ਉਹ ਜਦੋਂ ਆਪਾਂ ਚਮਕੌਰ ਦਾ ਜ਼ਿਕਰ ਕੀਤਾ ਸੀ ਤੇ ਬੀਬੀ ਉਹ ਸ਼ਰਨ ਕੌਰ ਦੀ ਕਮਾਈ ਧੰਨ ਹੈ ਕਿ ਥੋੜੀ ਹੈ ਕਿਤੇ? ਦਾਸ ਨੂੰ ਵੇਖੋ, ਇੱਕ ਹੁੰਦਾ ਕਿਤਾਬੀ ਇਕੱਲਾ ਪੜ੍ਹਨਾ, ਇੱਕ ਹੁੰਦਾ ਆਪਣਾ ਵੀ ਆਪਾਂ ਕਿਤਾਬ 'ਚ ਤਾਂ ਜਿਹੜਾ ਪੜ੍ਹਿਆ, ਇਤਿਹਾਸ 'ਚ ਤਾਂ ਜਿਹੜਾ ਪੜ੍ਹਿਆ ਉਹ ਤਾਂ ਪੜ੍ਹਿਆ ਹੀ ਪੜ੍ਹਿਆ, ਜਿਹੜਾ ਆਪਾਂ ਦੁਨਿਆਵੀ ਤੌਰ ਤੇ ਕੀ ਮਹਿਸੂਸ ਕਰਦੇ ਹਾਂ, ਅਨੁਭਵ ਕਰਦੇ ਹਾਂ। ਆਪਾਂ ਨਾ ਕਿਸੇ ਦਾ ਸਰੀਰ ਵੇਖ ਲਈਏ ਨਾ, ਐਕਸੀਡੈਂਟ ਹੋ ਜੇ, ਐਕਸੀਡੈਂਟ ਹੋ ਜੇ ਨਾ, ਆਂਦਰ ਬੋਟਾ ਬਾਹਰ ਆ ਜੇ ਨਾ ਬੰਦੇ ਦਾ, ਕਿਸੇ ਹੋਰ ਦਾ ਵੀ ਵੇਖਿਆ ਨਹੀਂ ਜਾਂਦਾ ਉਹ ਸਰੀਰ। ਸਰੀਰ ਕਿਸੇ ਦੇ ਆਂਦਰ ਬੋਟਾ ਬਾਹਰ ਆਇਆ ਤੇ ਧੁੰਤਣੀਆਂ ਆਪ ਨੂੰ ਆਉਣ ਲੱਗ ਪੈਂਦੀਆਂ ਨੇ।
ਵੇਖ ਨਹੀਂ ਸਕਦਾ ਬੰਦਾ। ਅੱਜ ਜਿਹੜਾ ਚੰਮ ਹੈ ਨਾ, ਚੰਮ ਸਾਡਾ, ਇਹ ਚੰਮ ਤੇ ਉਹਨਾਂ ਨੇ ਵੇਖੋ ਕਿਵੇਂ ਕਿਵੇਂ ਫਿਰ ਜਿਹੜਾ ਬਾਬੇ ਮੋਤੀ ਰਾਮ ਦੇ ਪਰਿਵਾਰ ਦਾ ਵੀ ਸੰਸਕਾਰ ਕੀਤਾ, ਸਾਂਭਿਆ ਉਹਨਾਂ ਨੂੰ, ਉਹਦੇ ਸਾਰੇ ਪਰਿਵਾਰ ਨੂੰ। ਉਹ ਤਾਂ ਸਾਰਾ ਕਚੁੰਬਰ ਹੀ ਕਰਤਾ ਹੋ ਗਿਆ ਹੋਵੇਗਾ ਨਾ ਸਰੀਰਾਂ ਦਾ। ਤਾਂ ਸਰੀਰ ਤਾਂ ਉਹ ਤਾਂ ਬੋਟੀਆਂ ਹੀ ਹੋਣਗੀਆਂ ਸਰੀਰਾਂ ਦੀਆਂ, ਤਾਂ ਬੋਟੀਆਂ ਇਕੱਠੀਆਂ ਕਰਕੇ। ਤੇ ਮਾਤ ਬੀਬੀ ਸ਼ਰਨ ਕੌਰ, ਇਹ ਗੁਰੂ ਵਰਤਦਾ ਆ ਵਿੱਚ, ਆਪਣੇ ਸਿੱਖਾਂ ਦੇ ਕੋਲੋਂ ਸਾਰਾ ਕੁਝ ਕਰਾਉਂਦਾ, ਤਾਕਤ ਦਿੰਦਾ ਆ, ਸ਼ਕਤੀ ਦਿੰਦਾ ਆ। ਦੁਨਿਆਵੀ ਬੰਦਾ ਨਹੀਂ ਕਰ ਸਕਦਾ ਇਹ ਕੁਝ। ਗੁਰੂ ਆਪਣੀ ਕਲਾ ਵਰਤਾ ਕੇ ਤੇ ਆਪਣੇ ਸਿੱਖਾਂ ਨੂੰ ਉਹ ਸੇਵਾਵਾਂ ਦਿੰਦਾ ਆ। ਉਹਨਾਂ ਸੇਵਾਵਾਂ ਦੇ ਬਦਲੇ ਫਿਰ ਉਹ ਉਹਨਾਂ ਨੂੰ ਧੰਨ ਕਰਦਾ ਆ, ਉਹਨਾਂ ਦੀ ਵਡਿਆਈ ਕਰਾਉਂਦਾ ਆ, ਉਹਨਾਂ ਦਾ ਨਾਮਣਾ ਕਰਾਉਂਦਾ ਆ। ਇਸ ਲਈ ਗੁਰੂ ਪਿਆਰਿਓ, ਸਰੀਰਾਂ ਦੇ ਵਿੱਚ, ਮਿੱਝ ਦੇ ਵਿੱਚ, ਆਂਦਰਾਂ ਦੇ ਵਿੱਚ, ਟੁਕੜਿਆਂ ਦੇ ਵਿੱਚ ਰਹਿ ਕੇ ਕਿਵੇਂ ਸਾਰਾ ਕੁਝ ਇਕੱਠਾ ਕਰਕੇ ਤੇ ਉਹ ਸੇਵਾਵਾਂ ਨਿਭਾਈਆਂ। ਸਾਰੇ ਧੰਨ ਨੇ ਗੁਰੂ ਪਿਆਰਿਓ ਉਹ ਸ਼ਹੀਦ ਮੁਰੀਦ। ਸੋ ਅੱਜ ਦਾ ਦਿਨ ਸੀ ਜਦੋਂ ਸਾਹਿਬਜ਼ਾਦਾ ਜੀ ਦਾ, ਸਾਹਿਬਜ਼ਾਦਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੇ ਪਾਵਨ ਸਰੀਰ ਦਾ ਸੰਸਕਾਰ ਕੀਤਾ ਤੇ ਉਧਰੋਂ ਸਜ਼ਾ ਮਿਲੀ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ, ਕੋਹਲੂ ਕੋਹਲੂ ਚ ਪੀੜ ਕੇ ਸਮੇਤ ਪਰਿਵਾਰ ਸ਼ਹੀਦ ਕੀਤਾ ਗਿਆ। ਸੋ ਇਹ ਸੀ ਜੀ ਅੱਜ ਤੱਕ ਦਾ ਇਤਿਹਾਸ। ਆਪਾਂ ਛੇ ਪੋਹ ਤੋਂ ਵਿਚਾਰ ਪ੍ਰਾਰੰਭ ਕੀਤੀ ਸੀ ਸ਼ਹੀਦਾਂ ਦੇ ਦਿਨਾਂ ਦੀ, ਜੋ ਲੜੀਵਾਰ ਆਪਾਂ ਪਹਿਲਾਂ ਚਮਕੌਰ ਦਾ ਸਾਕਾ ਸਾਂਝਾ ਕੀਤਾ, ਫਿਰ ਆਪਾਂ ਜਿੰਨੀ ਕੁ ਮਹਾਰਾਜ ਨੇ ਮੱਤ ਸਮੱਤ ਬਖਸ਼ੀ ਹੈ ਉਸ ਮੁਤਾਬਕ ਆਪਾਂ ਸਰਹੰਦ ਦਾ, ਫਤਿਹਗੜ੍ਹ ਸਾਹਿਬ ਦਾ ਜੋ ਇਤਿਹਾਸ ਸਾਂਝਾ ਕੀਤਾ, ਸੰਸਕਾਰ ਤੱਕ ਦਾ ਆਪਾਂ ਜ਼ਿਕਰ ਕੀਤਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਲਈ ਆਪਾਂ ਹੁਣ ਸਿੱਖਿਆ ਜ਼ਰੂਰ ਲੈਣੀ ਹੈ। ਸਭ ਨੂੰ ਬੇਨਤੀ ਹੈ, ਪਹਿਲਾਂ ਵੀ ਕੀਤੀ ਸੀ ਤੇ ਅੱਜ ਵੀ ਆਪਾਂ ਇਹ ਕਰਦੇ ਹਾਂ ਕਿ ਦੇ ਕੇ ਕੇਸ ਦਸ਼ਮੇਸ਼ ਨੇ ਕਿਹਾ ਮੂੰਹੋਂ, ਜਾਓ ਬਖਸ਼ੀਆਂ ਅੱਜ ਸਰਦਾਰੀਆਂ ਨੇ। ਸਾਨੂੰ ਸਰਦਾਰੀਆਂ ਦਿੱਤੀਆਂ ਨੇ ਸਾਡੇ ਪਿਤਾ ਗੁਰੂ ਨੇ, ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ। ਇਸ ਲਈ ਆਪਾਂ ਨਾ ਜੁੜੀਏ, ਆਪਣੇ ਗੁਰੂ ਨਾਲ ਜੁੜੀਏ, ਹੋਰਨਾਂ ਨੂੰ ਛੱਡ ਕੇ ਆਪਣੇ ਗੁਰਦੇਵ ਨਾਲ ਜੁੜੀਏ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਇੱਥੇ ਜੁੜਨ ਵਿੱਚ ਫਾਇਦਾ ਹੀ ਫਾਇਦਾ ਆ, ਲਾਭ ਹੀ ਲਾਭ ਹੈ। ਜਿੱਥੇ ਬੰਦੇ ਨੂੰ ਦੁਨਿਆਵੀ ਲਾਭ ਹੋਣੇ ਨੇ, ਉੱਥੇ ਕਮ ਸੇ ਕਮ ਬੰਦੇ ਨੇ ਇੱਕ ਦਿਨ ਜਾਣਾ ਵੀ ਆ ਦੁਨੀਆ ਤੋਂ, ਤੇ ਬੰਦੇ ਦੀ ਆਤਮਾ ਇੰਨਾ ਕੁ ਤਾਂ ਉੱਥੇ ਜਿਹੜੀ ਹੈ ਇੰਨੀ ਕੁ ਤਾਂ ਸੁਰਖਰੂ ਹੋ ਸਕਦੀ ਨਾ ਵੀ ਹਾਂ ਮਹਾਰਾਜ ਮੈਂ ਤੇਰੇ ਦਰ ਤੇ, ਮੈਂ ਤੂੰ ਮੈਨੂੰ ਭੇਜਿਆ ਸੀ, ਤੇ ਇੰਨਾ ਕੁ ਤਾਂ ਜਵਾਬ ਦੇਣ ਜੋਗਰੇ ਹੋ ਜਾਈਏ ਵੀ ਮੈਂ ਤੇਰਾ ਧਰਮ ਕਮਾਇਆ ਆ, ਮੈਂ ਤੇਰੇ ਦੱਸੀ ਮਰਿਆਦਾ ਨੂੰ ਨਿਭਾਉਂਦਾ ਰਿਹਾ ਆ। ਇਸ ਲਈ ਨਸ਼ੇ ਪੱਤੇ ਤਿਆਗੋ ਭਾਈ, ਬੇਨਤੀ ਹੈ, ਤੇ ਗੁਰੂ ਨਾਲ ਜੁੜੀਏ। ਅਸੀਂ ਸਤਿਗੁਰਾਂ ਦੇ ਨਾਲ ਜੁੜ ਕੇ ਖੰਡੇ ਬਾਟੇ ਦੀ ਪੌਲ ਛਕ ਕੇ ਆਪਣੇ ਜਨਮ ਨੂੰ ਸਫਲਿਆਂ ਕਰੀਏ। ਤੇ ਇਹ ਬੇਨਤੀ ਇਹ ਵੀ ਨਾਲ ਹੈ ਵੀ ਜਿਹੜੇ ਖਾਸ ਕਰਕੇ ਇਹਨਾਂ ਦਿਨਾਂ 'ਚ ਤਾਂ ਜ਼ਰੂਰ ਪਰਹੇਜ਼ ਰੱਖਿਆ ਕਰੋ। ਜਿਹੜੇ ਬੰਦੇ ਖਾਣ ਪੀਣ ਵਾਲੇ ਨੇ ਨਾ, ਉਹਨਾਂ ਨੂੰ ਬੇਨਤੀ ਇਹ ਵੀ ਹੈ ਵੀ ਜਿਹੜੇ ਤਾਂ ਜੇ ਸਦਾ ਲਈ ਛੱਡ ਸਕਦੇ ਹੋ ਤਾਂ ਬਾਹਲੀ ਵਧੀਆ ਗੱਲ ਹੈ, ਨਹੀਂ ਤਾਂ ਕਮ ਸੇ ਕਮ ਇੱਕ ਹਫ਼ਤਾ ਤਾਂ ਜ਼ਰੂਰ ਛੇ ਪੋਹ ਤੋਂ ਲੈ ਕੇ ਘੱਟ ਤੋਂ ਘੱਟ ਤੇਰਾਂ ਚੌਦਾਂ ਪੋਹ ਤੱਕ ਤਾਂ ਅਸੀਂ ਨੇਮ ਨਿਭਾਇਆ ਕਰੀਏ ਵੀ ਇੰਨੇ ਕੁ ਦਿਨ ਤਾਂ ਅਸੀਂ ਪ੍ਰਣ ਕਰਿਆ ਕਰੀਏ ਵੀ ਮਹਾਰਾਜ ਤੇਰੇ ਦਿਨ ਨੇ ਤੇ ਅਸੀਂ ਨਾਮ ਜਪ ਕੇ, ਬਾਣੀ ਪੜ੍ਹ ਕੇ, ਸੇਵਾ ਕਰਕੇ, ਸਿਮਰਨ ਕਰਕੇ ਬਤੀਤ ਕਰੀਏ। ਤੇ ਇਹ ਨਹੀਂ, ਆਪਾਂ ਪਹਿਲਾਂ ਵੀ ਇਹ ਬੇਨਤੀ ਕੀਤੀ ਵੀ ਇਹ ਨਹੀਂ ਵੀ ਸ਼ੁਕਲ ਮੇਲੇ ਕਰਕੇ ਜਾਂ ਮੌਜ ਮਸਤੀਆਂ ਕਰਕੇ ਤੇ ਦਿਨ ਆਪਾਂ ਬਤੀਤ ਕਰੀਏ। ਬੜੀ ਚੰਗੀ ਗੱਲ ਹੈ, ਆਪਾਂ ਨੂੰ ਚਾਹੀਦਾ ਵੀ ਹੈ। ਵੇਖੋ ਕੌਮ ਨੂੰ ਸੁਚੇਤ ਹੋਣ ਦੀ ਲੋੜ ਹੈ। ਵੈਸੇ ਤਾਂ ਆਪਣੀ ਕੌਮ ਸੁਚੇਤ ਹੈ, ਪਰ ਇਹਨਾਂ ਦਿਨਾਂ 'ਚ ਕੋਈ ਵੀ ਆਪਾਂ ਖੁਸ਼ੀ ਦੇ ਪ੍ਰੋਗਰਾਮ ਨਹੀਂ ਕਰਨੇ, ਅੱਗੇ ਤੋਂ ਵੀ ਨਹੀਂ ਕਰਨੇ, ਤੇ ਵਿਆਹ ਸ਼ਾਦੀਆਂ ਨਹੀਂ ਕਰਨੀਆਂ। ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਆਪਾਂ ਇਹਨਾਂ ਦਿਨਾਂ 'ਚ ਨਹੀਂ ਰੱਖਣਾ, ਅੱਜ ਵੀ ਨਹੀਂ ਤੇ ਅੱਗੇ ਵੀ ਨਹੀਂ। ਇਹ ਆਪਾਂ ਸੁਚੇਤ ਰਹਿਣਾ ਆ ਗੁਰੂ ਪਿਆਰਿਓ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਕੋਟਾਨ ਕੋਟ ਸ਼ੁਕਰ ਮਹਾਰਾਜ ਦਾ, ਆਪ ਸੰਗਤ ਦਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਸਾਹਿਬ ਜੀ।